ਫਗਵਾੜਾ ਵਿਖੇ ਚੋਰਾਂ ਵੱਲੋਂ ਜਿਸ ਤਰ੍ਹਾਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਉਸ ਤੋਂ ਲੱਗ ਰਿਹਾ ਹੈ ਕਿ ਫਗਵਾੜਾ ਪੁਲਿਸ ਦਾ ਇਨ੍ਹਾਂ ਚੋਰਾਂ ਨੂੰ ਮਾਸਾ ਵੀ ਡਰ ਨਹੀਂ ਹੈ। ਫਗਵਾੜਾ ਤੇ ਫਗਵਾੜਾ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਚੋਰ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਦੀ ਤਾਜ਼ਾ ਮਿਸਾਲ ਪਿੰਡ ਰਿਹਾਣਾ ਜੱਟਾ ਵਿਖੇ ਵੇਖਣ ਨੂੰ ਮਿਲੀ, ਜਿੱਥੇ ਚੋਰਾਂ ਨੇ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਦੁਕਾਨ ਵਿੱਚ ਪਿਆ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਪੀੜਤ ਦੁਕਾਨਦਾਰ ਨੇ ਦੱਸਿਆ ਕਿ ਉਸ ਨੂੰ ਸਵੇਰੇ ਤੜਕਸਾਰ ਫੋਨ ਆਇਆ ਸੀ ਕਿ ਉਸ ਦੀ ਦੁਕਾਨ ਦਾ ਸ਼ਟਰ ਖੁੱਲਿਆ ਹੋਇਆ ਹੈ ਅਤੇ ਜਦੋਂ ਉਸਨੇ ਮੌਕੇ ਤੇ ਆ ਕੇ ਦੇਖਿਆ ਤਾਂ ਚੋਰ ਦੁਕਾਨ 'ਚੋਂ ਇਨਵਰਟਰ ਬੈਟਰੀ, ਦੁਕਾਨ ਵਿੱਚ ਲੱਗੀਆਂ ਸਕਰੀਨਾਂ, 30 ਤੋਂ 40 ਮੋਬਾਈਲ ਫੋਨ, ਕਰੀਬ 4000 ਰੁਪਏ ਦੀ ਨਕਦੀ ਅਤੇ ਗੱਲੇ ਵਿੱਚ ਪਿਆ ਕ੍ਰੈਡਿਟ ਕਾਰਡ ਲੈ ਕੇ ਫਰਾਰ ਹੋ ਗਏ, ਜਿਸ ਕਾਰਨ ਉਸ ਦਾ 2.5-3 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋ ਗਿਆ। ਪੀੜਤ ਨੇ ਦੱਸਿਆ ਕਿ ਚੋਰ ਜਾਂਦੇ ਸਮੇਂ DVR ਵੀ ਆਪਣੇ ਨਾਲ ਲੈ ਗਏ।
ਮੇਰੀ ਦੁਕਾਨ ਇੱਥੇ ਵੈਸਟਰਨ ਯੂਨੀਅਨ ਨਾਲ ਆਧਾਰ ਕਾਰਡ, ਪੈਨ ਕਾਰਡ ਸੇਵਾ ਕੇਂਦਰ ਆ ਮੇਰੇ ਕੋਲ।
ਹਾਂਜੀ।
ਠੀਕ ਹੈ ਜੀ, ਤੇ ਹੋਰ ਮੇਰੇ ਕੋਲ ਨਾਲ ਮੋਬਾਈਲ ਦੀ ਅਸੈਸਰੀ ਵਗੈਰਾ।
ਤੇ ਸਰ, ਕਿੱਥੇ ਹੈ ਦੁਕਾਨ ਆਪਣੀ?
ਇਹ ਹੈਗੀ ਰਿਹਾਣਾ ਜੱਟਾਂ ਜੀ, ਬਿਲਕੁਲ ਮੇਨ ਅੱਡੇ ਦੇ ਵਿੱਚ ਹੈਗੀ, cooperative bank opposite, cooperative bank ਆ।
ਹਾਂਜੀ ਸਰ।
ਹਾਂਜੀ, ਤੇ ਇੱਥੇ ਰਾਤੀ ਚੋਰੀ ਹੋਈ ਆ ਜੀ ਤੇ ਅਰਾਊਂਡ ਅਬਾਊਟ 2.5 ਤੋਂ 3 ਲੱਖ ਦਾ ਨੁਕਸਾਨ ਹੋ ਗਿਆ। ਠੀਕ ਹੈ ਜੀ, ਵਿੱਚ ਇਨਵਰਟਰ, ਬੈਟਰਾ, ਦੋ ਪ੍ਰਿੰਟਰ, ਦੋ ਮੇਰੀਆਂ ਮੇਨ ਸਕਰੀਨਾਂ ਡੈਸਕਟਾਪ, ਉਸ ਤੋਂ ਬਾਅਦ 40 ਤੋਂ 50 ਮੋਬਾਈਲ ਹੈਗੇ ਆ।
ਕੋਈ
ਠੀਕ ਹੈ ਜੀ, ਵਿੱਚ ਸੈਕਿੰਡ ਹੈਂਡ ਕੁਛ ਮੋਬਾਈਲ ਸੀਗੇ। ਠੀਕ ਹੈ ਜੀ, ਉਸ ਤੋਂ ਬਾਅਦ ਅਸੈਸਰੀ ਵਗੈਰਾ ਤੇ ਗੱਲੇ ਦੇ ਵਿੱਚ ਕੈਸ਼ ਸੀਗਾ 3-4 ਹਜ਼ਾਰ ਰੁਪਈਆ, ਵਿੱਚ ਕ੍ਰੈਡਿਟ ਕਾਰਡ ਸੀਗੇ ਮੇਰੇ 7-8। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੀਆਂ ਮਤਲਬ ਫਰੰਟ 'ਤੇ ਚੀਜ਼ਾਂ ਪਈਆਂ ਸੀ, ਕੁਛ ਇੱਥੇ ਅਸੈਸਰੀ ਸੀਗੀ ਜਿਹੜੀਆਂ ਸੀਗੀਆਂ ਉਹ ਲੈ ਗਏ ਆ, ਤੇ ਮਤਲਬ ਕੁਛ ਹਿਡਨ ਚੀਜ਼ਾਂ ਪਈਆਂ ਸੀ ਨੀਚੇ ਡਰਾਅ ਦੇ ਵਿੱਚ, ਉਹ ਰਹਿ ਗਈਆਂ। ਬਾਕੀ ਤਕਰੀਬਨ ਇੱਕ ਇਨਵਰਟਰ ਬੈਟਰਾ ਸੀਗਾ ਮੇਨ, ਮਤਲਬ ਕਾਫੀ ਟਾਈਮ ਰੋਕ ਕੇ ਚੋਰੀ ਕੀਤੀ ਗਈ ਆ, ਨਾ ਕਿ 2-4 ਮਿੰਟ ਦੀ।
ਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ ਹੈ ਕਿ?
ਕਿਉਂਕਿ ਅਸੀਂ ਸਵੇਰੇ ਸੁੱਤੇ ਪਏ ਸੀਗੇ ਜਦੋਂ ਮੈਨੂੰ 5:30 ਵਜੇ ਫੋਨ ਗਿਆ। ਸਾਡੇ ਗੁਆਂਢ ਦੇ ਵਿੱਚ ਹੀ ਸਾਡੇ ਰਿਸ਼ਤੇਦਾਰ ਆ, ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਆਏ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਅੱਜ ਸਵੇਰੇ ਹੀ ਦੁਕਾਨ ਖੋਲ੍ਹੀ ਹੋਈ ਹੈ? ਮੈਂ ਕਿਹਾ ਨਹੀਂ। ਤੇ ਕਹਿੰਦੇ ਵੀ ਤੁਹਾਡਾ ਸ਼ਟਰ ਉੱਪਰ ਨੂੰ ਚੱਕਿਆ ਹੋਇਆ ਵਾ, ਵੀ ਅੰਦਰਲਾ ਵੀ ਅੰਦਰ ਪੱਖਾ ਵਗੈਰਾ ਚੱਲਦਾ ਪਿਆ, ਵੀ ਅਸੀਂ ਮਾੜਾ ਜਿਹਾ ਦੇਖ ਕੇ ਆਏ ਹਾਂ। ਤੇ ਉਹ ਤੋਂ ਬਾਅਦ ਫਿਰ ਮੈਂ ਉਸੇ ਵੇਲੇ ਯਕਦਮ ਮੋਟਰਸਾਈਕਲ ਲੈ ਕੇ ਇੱਥੇ ਪਹੁੰਚਿਆ ਤੇ ਆ ਕੇ ਦੇਖਿਆ ਤੇ ਮਤਲਬ ਵੀ ਲੋਕ ਤੋੜੇ ਹੋਏ ਆ ਦੋਨੇ, ਤੇ ਉਸ ਤੋਂ ਬਾਅਦ ਅੰਦਰ ਆ ਕੇ ਦੇਖਿਆ ਤੇ ਸਾਰਾ ਸਮਾਨ ਮਤਲਬ।
ਸਰ, ਕੋਈ CCTV ਕੈਮਰੇ 'ਚ ਬੰਦਾ ਆਇਆ ਕੋਈ?
ਨਹੀਂ, CCTV ਸਾਹਮਣੇ ਫਰੰਟ 'ਤੇ ਇੱਕ ਕੈਮਰਾ ਹੈਗਾ ਦੁਕਾਨ 'ਤੇ ਸਾਹਮਣੇ, ਉਹ ਦੇਖਦੇ ਪਏ ਆ, ਪੁਲਿਸ ਵਾਲੇ ਆਏ ਹੋਏ ਆ, ਉਹ ਦੇਖ ਰਹੇ ਆ। ਬਾਕੀ ਇੱਕ ਬੈਂਕ ਦੇ ਮੂਹਰੇ ਕੈਮਰਾ ਲੱਗਾ ਹੋਇਆ, ਉਹਨੂੰ ਵੀ ਡਾਊਨ ਕੀਤਾ ਹੋਇਆ। ਇੱਧਰ ਨਾਲ ਹੀ ਹੈਪੀ ਇੰਟਰਪ੍ਰਾਈਜ਼ ਆ, ਉੱਥੇ ਇੱਕ ਕੈਮਰਾ ਲੱਗਾ ਹੋਇਆ, ਉਹਨੂੰ ਵੀ ਡਾਊਨ ਕੀਤਾ ਗਿਆ। ਠੀਕ ਹੈ ਜੀ, ਉਸ ਤੋਂ ਬਾਅਦ ਇਹ ਚੋਰੀ ਕੀਤੀ ਗਈ।
ਸਰ, ਇਹ ਪੁਲਿਸ ਕੰਪਲੇਂਟ ਕੀਤੀ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਮੈਂ ਮੌਕੇ 'ਤੇ ਆ ਕੇ 100 ਨੰਬਰ 'ਤੇ ਕਾਲ ਕਰਕੇ ਤੇ ਪੁਲਿਸ ਨੂੰ ਸੱਦਿਆ ਤੇ ਆ ਸਾਹਿਬ ਆਇਆ।
ਪੁਲਿਸ ਆਈ ਹੈ ਮੌਕੇ 'ਤੇ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚੀ ਹੋਈ ਆ ਤੇ ਉਹਨਾਂ ਨੇ ਲਿਖਿਆ ਹੈਗਾ ਕੀ ਕੀ ਇੱਥੋਂ ਮਤਲਬ ਵੀ ਚੋਰੀ ਹੋਇਆ ਵਾ।
ਟੋਟਲ ਅਮਾਊਂਟ ਕਿੰਨੀ ਕੁ ਆਪਣਾ ਲਗਭਗ ਨੁਕਸਾਨ ਕਰ ਗਿਆ?
ਮੇਰੇ ਹਿਸਾਬ ਨਾਲ ਮੋਟਾ ਮੋਟਾ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਜੀ, ਪਿਛਲੇ ਮੇਰੇ ਹਿਸਾਬ ਨਾਲ ਆਹ ਮਹੀਨੇ ਡੇਢ ਮਹੀਨੇ ਦੇ ਵਿੱਚ 5 ਤੋਂ 7 ਚੋਰੀਆਂ ਮੇਨ ਅੱਡੇ ਦੇ ਵਿੱਚ ਹੋ ਚੁੱਕੀਆਂ। ਇੱਥੇ ਨਾਲ ਹੀ ਥੋੜ੍ਹੇ ਦਿਨ ਪਹਿਲਾਂ ਗੱਡੀ ਦੇ ਟਾਇਰ ਲਾਏ ਗਏ ਆ, ਤਿੰਨ ਚਾਰ ਦੁਕਾਨਾਂ ਪਹਿਲਾਂ ਲੁੱਟੀਆਂ ਗਈਆਂ ਸ਼ਟਰ ਚੱਕ ਕੇ। ਉਸ ਤੋਂ ਬਾਅਦ ਵੀ ਅੱਜ ਸਾਡੀ ਦੁਕਾਨ ਹੋਈ ਆ, ਕੱਲ੍ਹ ਨੂੰ ਹੋ ਸਕਦਾ ਕਿਸੇ ਹੋਰ ਦੀ ਵਾਰੀ ਹੋਵੇ। ਇਸ ਤੋਂ ਪਹਿਲਾਂ ਕਿ ਪ੍ਰਸ਼ਾਸਨ ਇਸ 'ਤੇ ਐਕਸ਼ਨ ਲਵੇ ਕਿ ਜ਼ਿਆਦਾ ਤੋਂ ਜ਼ਿਆਦਾ ਕਿਸੇ ਦਾ ਨੁਕਸਾਨ ਨਾ ਹੋ ਸਕੇ।
ਸਰ, ਆਪਾਂ ਕਿੱਥੇ ਦੇ ਰਹਿਣ ਵਾਲੇ ਹਾਂ?
ਮੇਰਾ ਪਿੰਡ ਰਿਹਾਣਾ ਜੱਟਾਂ ਹੀ ਆ ਜੀ, ਇੱਥੇ ਹੀ ਰਹਿਣ ਵਾਲਾ ਮੈਂ ਰਿਹਾਣਾ ਜੱਟਾਂ ਦਾ।
ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਰਾਵਲਪਿੰਡੀ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਪੁਲਿਸ ਵੱਲੋਂ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ।
ਪਹੁੰਚੇ ਹਾਂ।
ਮੈਂ ਇਸੇ ਸੁਰਿੰਦਰ ਕੁਮਾਰ, ਨਾਲ ਸਾਡੇ SSO ਸਾਹਿਬ ਵੀ ਆਏ ਆ। ਇਹ ਹਰਿਆਣਾ ਇੰਟਰਪ੍ਰਾਈਜ਼ ਹੈਗੀ ਆ ਸ਼ੋਪ ਇਹਨਾਂ ਦੀ। ਇੱਥੇ ਰਾਤ ਕੋਈ 24-25 ਦਰਮਿਆਨੀ ਰਾਤ ਨੂੰ ਚੋਰੀ ਹੋਈ ਆ। ਸਾਨੂੰ ਇਤਲਾਹ ਮਿਲੀ, ਤੁਰੰਤ ਮੌਕੇ 'ਤੇ ਪਹੁੰਚ ਗਏ ਆ। ਜੋ ਇਹ ਬਿਆਨ ਦੇਣਗੇ, ਉਹਨਾਂ ਦੇ ਚੋਰਾਂ ਖਿਲਾਫ ਕਾਰਵਾਈ ਕੀਤੀ ਜਾਊ।
ਕੋਈ ਸਰ CCTV ਕੈਮਰੇ 'ਚ ਬੰਦੇ ਆਏ ਹੋਣ ਜਾਂ ਕੋਈ ਭਾਲ ਕੀਤੀ ਜੀ?
CCTV ਕੈਮਰੇ ਚੈੱਕ ਕਰ ਰਹੇ ਜੀ ਹਜੇ, ਜੇ ਕੋਈ ਆਈ ਨੂੰ ਮਿਲਿਆ ਤਾਂ ਉਹ ਕਾਰਵਾਈ ਕੀਤੀ ਜਾਊ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।